ਲੱਗਦਾ ਹੈ ਕਿ ਸ਼ਰਾਬ ਪੀਤੀ ਹੋਈ ਹੈ। ਹੁਣ ਤੁਸੀਂ ਇਹ ਵੇਖ ਕੇ ਦੱਸਣਾ ਹੈ ਕਿ ਇਸ ਨੇ ਸ਼ਰਾਬ ਪੀਤੀ ਹੈ ਜਾਂ ਕਿਵੇਂ। ਜਿਵੇਂ ਤੁਸੀਂ ਵੀਡੀਓ ਕਲਿੱਪ ਵੇਖ ਰਹੇ ਹੋ, ਬਾਈਕ ਦਾ ਨੰਬਰ ਵੀ ਤੁਹਾਨੂੰ ਵਿਖਾ ਰਹੇ ਆ ਕਿ ਇਹ ਨੰਬਰ ਜੋ ਹੈ ਉਹ ਹੁਸ਼ਿਆਰਪੁਰ ਦਾ ਹੈ। ਆ ਤਸਵੀਰਾਂ ਸਾਡੇ ਕੋਲ ਰਾਤ ਪਹੁੰਚੀਆਂ ਨੇ ਔਰ ਰਾਤ ਸਮੇਂ ਵੀਡੀਓ ਕਲਿੱਪ ਸਾਡੇ ਕੋਲ ਪਹੁੰਚਦਾ ਔਰ ਦੱਸ ਦਈਏ ਕਿ ਲੋਕ ਕਿੰਨੇ ਕੁ ਸਤਰਕ ਨੇ ਔਰ ਕਿੰਨੇ ਕੁ ਰੂਲ ਰੈਗੂਲੇਸ਼ਨ ਦੇ ਨਾਲ ਚੱਲਦੇ ਆ। ਔਰ ਇਹ ਤਸਵੀਰਾਂ ਤੁਸੀਂ ਵੇਖ ਕੇ ਹੈਰਾਨ ਹੋਵੋਗੇ ਕਿ ਜੋ ਸਰਦਾਰ ਮੋਟਰਸਾਈਕਲ ਤੇ ਬੈਠਾ ਹੈ, ਤੁਸੀਂ ਵੇਖ ਸਕਦੇ ਹੋ ਕਿ ਇਸ ਦੇ ਮੋਟਰਸਾਈਕਲ ਦਾ ਕੈਰੀਅਰ ਵੀ ਨਹੀਂ ਹੈ ਔਰ ਇਸ ਦਾ ਮਗਰਾਟ ਵੀ ਵੱਢਿਆ ਹੋਇਆ ਔਰ ਨੰਬਰ ਪਲੇਟ ਵੀ ਦਿਖਾਈ ਨਹੀਂ ਦੇ ਰਹੀ ਔਰ ਇਸ ਸਰਦਾਰ ਨੇ ਚੱਪਲ ਵੀ ਪਾਈ ਹੋਈ ਏ। ਜੇ ਦੱਸ ਦਈਏ ਕਿ ਇਹ ਸਰਦਾਰ ਇੱਥੇ ਕੀ ਕਰ ਰਿਹਾ ਰਾਤ ਦੇ ਸਮੇਂ ਔਰ ਇਹ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਜੋ ਹੈ ਇਹ ਤਰਤਾਲੀ ਦੇ ਬੱਸ ਸਟੈਂਡ ਦੀਆਂ, ਜੇ ਚੰਡੀਗੜ੍ਹ ਮੋਹਾਲੀ ਦੀ ਗੱਲ ਕਰਦੇ ਆ ਤਾਂ ਤਰਤਾਲੀ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਨੇ, ਰਾਤ ਸਮੇਂ ਦੀਆਂ ਤਸਵੀਰਾਂ ਨੇ। ਔਰ ਜਦੋਂ ਅੱਗੋਂ ਬਜ਼ੁਰਗ ਮਾਤਾ ਇਸ ਨੂੰ ਟੱਕਰਦੀ ਆ ਤਾਂ ਫਿਰ ਇਸ ਦਾ ਕੀ ਕਹਿਣਾ ਹੁੰਦਾ? ਜਿਵੇਂ ਸਾਨੂੰ ਇਹ ਖਬਰ ਪਹੁੰਚਦੀ ਆ, ਜਿਵੇਂ ਸਾਡੇ ਕੋਲ ਵੀਡੀਓ ਕਲਿੱਪ ਪਹੁੰਚਦਾ, ਤਾਂ ਫਿਰ ਇਹ ਕਿਹਾ ਜਾਂਦਾ ਹੈ ਕਿ ਇਹ ਬੰਦਾ ਤਾਂ ਹੁਸ਼ਿਆਰਪੁਰ ਦਾ ਨੰਬਰ ਹੈ ਔਰ ਚੰਡੀਗੜ੍ਹ ਦੇ ਵਿੱਚ ਇਹ ਮੋਟਰਸਾਈਕਲ ਚੱਲਦਾ। ਤਾਂ ਚੰਡੀਗੜ੍ਹ ਵਿੱਚ ਚੱਲਣ ਵਾਲਾ ਮੋਟਰਸਾਈਕਲ, ਔਰ ਦੱਸ ਦਈਏ ਕਿ ਇਹ ਉਹ ਮੋਟਰਸਾਈਕਲ ਹੈ ਜੋ ਸਵਾਰੀ ਨੂੰ ਪਿਕਅਪ ਕਰਦੇ ਆ ਔਰ ਸਵਾਰੀ ਨੂੰ ਲੈ ਕੇ ਕਿਤੇ ਛੱਡਦੇ ਆ ਉਧਰ ਉਧਰ, ਇੱਕ ਐਪ ਬਣੀ ਹੁੰਦੀ ਆ, ਤਾਂ ਉਸ ਐਪ ਦੇ ਥਰੂ ਇਹ ਮੋਟਰਸਾਈਕਲ ਚੱਲਦੇ ਆ। ਤਾਂ ਜਦੋਂ ਅਸੀਂ ਇਸ ਦੀ ਡਿਟੇਲ ਵੇਖੀ ਆ ਤਾਂ ਮੋਟਰਸਾਈਕਲ ਦੀ ਜਿਹੜੀ ਇੰਸ਼ੋਰੈਂਸ ਹੈ ਉਹ ਤੁਹਾਨੂੰ ਕਲੀਅਰ ਦੱਸ ਦਈਏ ਕਿ ਇਹਦੀ ਇੰਸ਼ੋਰੈਂਸ ਇੱਕੀ ਸਨ ਤੋਂ ਬਿਲਕੁਲ ਖਤਮ ਹੈ। ਅਸੀਂ ਇਹ ਵੀ ਨਾਲ ਅਟੈਚ ਕਰ ਦਿੱਤੀ ਆ ਕਿ ਇਸ ਦੀ ਇੰਸ਼ੋਰੈਂਸ ਇੱਕੀ ਸਨ ਤੋਂ ਬਿਲਕੁਲ ਖਤਮ ਹੈ। ਕਈ ਵਾਰ ਕਈ ਪਰਿਵਾਰ ਕੀ ਕਰਦੇ ਆ ਕਿ ਆਪਣੀ ਗੱਡੀ, ਆਪਣਾ ਕਨਵੈਂਸ ਘਰ ਛੱਡ ਦਿੰਦੇ ਆ ਕਿ ਇਸ ਦੀ ਇੰਸ਼ੋਰੈਂਸ ਨਹੀਂ ਹੈ। ਜੇ ਇੰਸ਼ੋਰੈਂਸ ਨਹੀਂ ਹੈ ਤਾਂ ਫਿਰ ਉਹ ਬਾਈਕ ਜਿਹੜੀ ਆ ਉਹ ਹਾਇਰ ਕਰਦੇ ਆ, ਤੇ ਜਦੋਂ ਬਾਈਕ ਹਾਇਰ ਕਰਦੇ ਆ ਤਾਂ ਉਸ ਦੀ ਇੰਸ਼ੋਰੈਂਸ ਪਹਿਲਾਂ ਨਹੀਂ ਹੈ। ਤੁਸੀਂ ਦੱਸੋ ਕਿ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਤਾਂ ਚੰਡੀਗੜ੍ਹ ਦੇ ਵਿੱਚ ਇਹ ਤਸਵੀਰਾਂ ਤੁਹਾਨੂੰ ਵੇਖਣ ਨੂੰ ਮਿਲ ਰਹੀਆਂ ਨੇ। ਔਰ ਫਿਰ ਦੱਸ ਦਈਏ ਕਿ ਜਦੋਂ ਤੁਸੀਂ ਇਸ ਬਾਈਕ ਨੂੰ ਰੈਂਟ ਤੇ ਹਾਇਰ ਕਰਦੇ ਹੋ ਤਾਂ ਫਿਰ ਤੁਸੀਂ ਸੇਫ ਕਿੰਨੇ ਕੁ? ਜਿਵੇਂ ਬਜ਼ੁਰਗ ਮਾਤਾ ਰਾਤ ਦੇ ਸਮੇਂ ਇਸ ਨੂੰ ਹਾਇਰ ਕੀਤਾ ਤਾਂ ਇਹ ਮਾਤਾ ਆ ਕੇ ਇਸ ਦੇ ਉੱਤੇ ਜਾਣਾ ਚਾਹੁੰਦੀ ਆ ਔਰ ਮਾਤਾ ਨੇ ਜੋ ਵੀ ਸੈਕਟਰ ਬੋਲਿਆ ਤਾਂ ਤੁਸੀਂ ਉਹ ਗੱਲਬਾਤ ਵੀ ਪੂਰੀ ਸੁਣਨੀ ਆ। ਤਾਂ ਕਿੰਨੀ ਕੁ ਸੇਫ ਹੋਵੇਗੀ ਉਹ ਬਜ਼ੁਰਗ ਮਾਤਾ? ਰਾਤ ਦਾ ਸਮਾਂ, ਬੰਦੇ ਦੇ ਪੈਰੀਂ ਚੱਪਲਾਂ ਨੇ ਔਰ ਇੱਕ ਬਾਈਕ ਹੈ, ਉਸ ਦੀ ਇੰਸ਼ੋਰੈਂਸ ਵੀ ਨਹੀਂ ਹੈ। ਬੰਦਾ ਚਾਹੇ ਸਰਦਾਰ ਹੈ, ਔਰ ਇਸ ਭਰਾ ਨੂੰ ਬੇਨਤੀ ਏ ਕਿ ਜੇ ਤੂੰ ਇਸ ਔਲਾ ਦਾ ਕੰਮ ਕਰਦਾ ਏ, ਇਸ ਸਵਾਰੀ ਢੋਣ ਦਾ ਕੰਮ ਕਰਦਾ ਏ ਤਾਂ ਫਿਰ ਤੈਨੂੰ ਆਪਣੇ ਡਾਕੂਮੈਂਟ ਤਾਂ ਪੂਰੇ ਰੱਖਣੇ ਪੈਣਗੇ। ਤਾਂ ਹੁਣ ਦੱਸ ਦਈਏ ਕਿ ਜਦੋਂ ਰਾਤ ਵੇਲੇ ਸਾਡੇ ਕੋਲ ਤਸਵੀਰਾਂ ਪਹੁੰਚੀਆਂ ਤਾਂ ਅਸੀਂ ਇਸ ਨੂੰ ਕਵਰ ਕਰਿਆ, ਤਾਂ ਇਹ ਤਸਵੀਰਾਂ ਦੇ ਵਿੱਚ ਸਾਹਿਬ ਜ਼ਾਹਿਰ ਹੋ ਰਿਹਾ ਕਿ ਇਹ ਬੰਦਾ, ਜਿਵੇਂ ਹੀ ਤੁਸੀਂ ਇਸ ਕਨਵੈਂਸ ਨੂੰ ਵੇਖ ਰਹੇ ਹੋ ਕਿ ਇਸ ਦੀ ਇੰਸ਼ੋਰੈਂਸ ਖਤਮ ਹੈ, ਇਸ ਬੰਦੇ ਦੇ ਪੈਰੀਂ ਚੱਪਲਾਂ ਪਾਈਆਂ ਹੋਈਆਂ ਨੇ ਔਰ ਇਹ ਬੰਦਾ ਚੰਡੀਗੜ੍ਹ ਦੇ ਵਿੱਚ, ਕਹਿੰਦੇ ਆ ਜੀ ਕਾਨੂੰਨ ਬੜਾ ਸਖਤ ਹੈ ਚੰਡੀਗੜ੍ਹ ਦੇ ਵਿੱਚ। ਹੁਣ ਤੁਹਾਨੂੰ ਕਾਨੂੰਨ ਦੀ ਗੱਲ ਦੱਸ ਦਈਏ ਕਿ ਇੱਕੀ ਸੰਨ ਤੋਂ ਜਿਹਦੀ ਇੰਸ਼ੋਰੈਂਸ ਖਤਮ ਹੈ, ਉਹ ਬੰਦਾ ਕਿਵੇਂ ਚੱਲ ਰਿਹਾ ਹੋਵੇਗਾ ਇਸ ਸ਼ਹਿਰ ਦੇ ਵਿੱਚ? ਔਰ ਇਹ ਵਾਇਲੇਸ਼ਨ ਨਹੀਂ ਤਾਂ ਕੀ ਹੈ? ਤੁਸੀਂ ਕਿਵੇਂ ਵੇਖਦੇ ਹੋ? ਔਰ ਇਸ ਭਰਾ ਨੂੰ ਬੇਨਤੀ ਹੈ ਕਿ ਗਾਂਹ ਤੋਂ ਲੈ ਕੇ ਆਪਣੇ ਡਾਕੂਮੈਂਟ ਪੂਰੇ ਕਰ ਲੈ, ਆਪਣੇ ਪ੍ਰੋਪਰ ਇਹਨਾਂ ਦੀ ਯੂਨੀਫਾਰਮ ਹੋਣੀ ਚਾਹੀਦੀ ਹੈ ਕਿ ਜਿਸ ਨਾਲ ਪਤਾ ਚੱਲ ਸਕੇ ਕਿ ਇਹ ਕੌਣ ਹੈ। ਜਿਵੇਂ ਤੁਸੀਂ ਟ੍ਰੈਫਿਕ ਦੇ ਵਿੱਚ ਰੂਲ ਰੱਖੇ ਨੇ ਕਿ ਜੋ ਟੈਕਸੀ ਹੈ ਉਸ ਦੀ ਵੀ ਯੂਨੀਫਾਰਮ ਹੈ, ਜੋ ਬੱਸਾਂ ਨੇ ਸਕੂਲ ਦੀਆਂ ਉਹਨਾਂ ਦੀ ਵੀ ਯੂਨੀਫਾਰਮ ਹੈ, ਤਾਂ ਇਹਨਾਂ ਦੀ ਯੂਨੀਫਾਰਮ ਕਿਉਂ ਨਹੀਂ? ਕਿਉਂ ਇਹ ਟੈਕਸੀ ਵਾਂਗ ਹੀ ਚੱਲ ਰਹੇ ਆ? ਤਾਂ ਫਿਰ ਇਹ ਨੁਕਸਾਨਦੇਹ ਹੋ ਸਕਦੇ ਆ। ਔਰ ਇਸ ਤੇ ਇਸ ਦੀ ਤੁਹਾਨੂੰ ਇੰਸ਼ੋਰੈਂਸ ਦੀ ਵੀ ਨਾਲ ਜੋੜ ਦਿੱਤੀ ਹੈ ਔਰ ਹੁਸ਼ਿਆਰਪੁਰ ਦਾ ਨੰਬਰ ਹੈ। ਔਰ ਤੁਸੀਂ ਇਹ ਭਰਾ ਨੂੰ ਬੇਨਤੀ ਕਰੋ ਕਿ ਆਪਣੀ ਇੰਸ਼ੋਰੈਂਸ ਵੀ ਕਰਵਾ ਲੇ ਔਰ ਆਪਣਾ ਜੋ ਸ਼ੂਜ਼ ਹੈ, ਜੋ ਆਪਣੇ ਬੂਟ ਹੈ, ਉਹ ਵੀ ਪਾ ਸਕਦਾ ਹੈ ਔਰ ਤਰੀਕੇ ਨਾਲ ਕੰਮ ਕੀਤਾ ਜਾ ਸਕਦਾ ਹੈ। ਤਾਂ ਚੰਡੀਗੜ੍ਹ ਜੇ ਸੋਹਣਾ ਸ਼ਹਿਰ ਹੈ ਤੇ ਇਸ ਨੂੰ ਸੋਹਣਾ ਰੱਖਣ ਵਾਸਤੇ ਤੁਹਾਨੂੰ ਆਪਣਾ ਸਹਿਯੋਗ ਕਰਨਾ ਪਵੇਗਾ। ਔਰ ਇਹ ਤੁਸੀਂ ਵੀਡੀਓ ਨੂੰ ਕਿਵੇਂ ਵੇਖਦੇ ਹੋ, ਇਸ ਬਾਰੇ ਕਮੈਂਟ ਕਰ ਦਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ। ਧੰਨਵਾਦ।
माता जी, माता जी, आप ही हो? आप नहीं जाना है? हाँ। हाँ, कितने जाएगा? ਇੱਕ ਅੱਗੇ ਰੱਖ ਲੂੰਗਾ ਮੈਂ। ਇੱਕ ਮੈਂ ਅੱਗੇ ਰੱਖ ਲੂੰਗਾ। ਹੋਰ ਤਾਂ ਨਹੀਂ ਸਮਾਨ ਹੈਗਾ? ਚਲੋ ਬੈਠ ਜਾਓ, ਪਿੱਛੇ ਬੈਠ ਜਾਓ। ਓ ਟੀ ਪੀ ਦੱਸੋ, ਓ ਟੀ ਪੀ। ਓ ਟੀ ਪੀ ਦੱਸੋ। ਹੈਲਮਟ ਤਾਂ ਲਾਣਾ ਹੀ ਪਏਗਾ ਮਾਤਾ। ਹਾਂ, ਹੈਲਮਟ ਖੋਲਣਾ ਪਏਗਾ। ਇੱਕ ਮਿੰਟ ਖੜ ਜਾ, ਮੈਂ ਖੋਲ ਕੇ ਦਿੰਦਾ।